ਉਹ ਕਹਿੰਦੇ ਚਲੋ ਜਿਹੜੇ ਮਰਜ਼ੀ ਧਰਮ ਦੇ ਵਿੱਚ ਵਿਆਹ ਕਰਾ ਲੈਣ, ਪਰ ਮੇਰੀ ਲੜਕੀ ਵਿਆਹ ਲੜਕੇ ਨਾਲ ਹੀ ਕਰਾਵੇ, ਮੇਰਾ ਲੜਕਾ ਵਿਆਹ ਲੜਕੇ ਨਾਲ ਹੀ ਕਰਾਵੇ, ਕਿਤੇ ਇਹ ਨਾ ਹੋਵੇ ਕੱਲ ਨੂੰ ਮੇਰੇ ਸਾਹਮਣੇ ਆ ਕੇ ਕਹਿ ਦੇਵੇ ਵੀ ਮੈਂ ਤਾਂ ਫਲਾਣੇ ਲੜਕੇ ਨੂੰ ਆਪਦਾ ਪਤੀ ਮੰਨ ਲਿਆ। ਮੇਰੀ ਲੜਕੀ ਆ ਕੇ, ਮੇਰੀ ਬੇਟੀ ਆ ਕੇ ਮੇਰੇ ਸਾਹਮਣੇ ਇਹ ਨਾ ਆ ਕੇ ਆਖ ਦੇਵੇ ਵੀ ਆਪਣੀ ਮਾਂ ਨੂੰ ਕਿ ਮੰਮੀ ਮੈਂ ਆਪਣਾ ਵਿਆਹ ਕਰਾ ਲਿਆ, ਮੈਂ ਆਪਣਾ ਜੀਵਨ ਸਾਥੀ ਚੁਣ ਲਿਆ, ਫਲਾਨੀ ਲੜਕੀ ਮੇਰੀ ਜੀਵਨ ਸਾਥੀ ਆ, ਮੈਂ ਆ ਇੱਧਰ ਵਿਆਹ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਇੱਕ ਪਾਵਨ ਬਚਨ ਆ ਗੁਰਬਾਣੀ ਅੰਦਰ, ਜਿਹਦੇ ਸਤਿਗੁਰੂ ਕਹਿੰਦੇ ਨੇ, ਬਿਨ ਨਾਮੈ ਜੱਗ ਕਮਲਾ ਫਿਰੈ। ਗੁਰੂ ਦੀ ਮੱਤ ਬਿਨਾ ਦੁਨੀਆ ਪਾਗਲ ਆ। ਸਿਆਣਾ ਕੰਮ ਨਹੀਂ ਹੈ, ਸਿਆਣੀ ਗੱਲ ਨਹੀਂ ਹੈ, ਚੰਗੀ ਗੱਲ ਨਹੀਂ ਹੈ। ਹੁਣ ਇਦਾਂ ਜਦੋਂ ਗੁਰੂ ਦੇ ਵਾਕ ਸੁਣਦਾ ਵਾ ਮਨੁੱਖ ਦਾ ਮਨ, ਇਹ ਕਹਿੰਦਾ ਇਦਾਂ ਕਿੱਦਾਂ ਹੋ ਸਕਦਾ? ਗੁਰੂ ਗ੍ਰੰਥ ਸਾਹਿਬ ਕਹਿੰਦੇ ਜਿੱਥੇ ਤੇਰੇ ਅੰਦਰੋਂ ਧਰਮ ਦਾ ਕਿਣਕਾ ਮਰ ਗਿਆ, ਪ੍ਰਮਾਤਮਾ ਅਕਾਲ ਪੁਰਖ ਦੇ ਰੱਬੀ ਹੁਕਮ ਤੋਂ ਤੂੰ ਆਕੀ ਹੋ ਗਿਆ, ਤੂੰ ਪਾਗਲ ਹੋ ਗਿਆ, ਕਮਲਾ ਹੋ ਗਿਆ। ਬੰਦਾ ਮੰਨਦਾ ਨਹੀਂ, ਕਹਿੰਦਾ ਮੈਂ ਤੇ ਜ਼ਮਾਨਾ ਐਡਾ ਤੇਜ਼ ਹੋ ਗਿਆ, ਬੰਦਾ ਕਹਿੰਦਾ ਸਾਰੀ ਦੁਨੀਆ ਮੇਰੇ ਹੱਥ 'ਚ ਆ, ਮੈਨੂੰ ਦੱਸੋ ਕਿਹੜੀ ਗੱਲ ਦਾ ਨਹੀਂ ਪਤਾ, ਇੱਥੇ ਮੈਂ ਦੋ ਅੱਖਰ ਟਾਈਪ ਕਰਾਂ ਸਾਰਾ ਗਿਆਨ ਮੇਰੇ ਸਾਹਮਣੇ ਆ ਜਾਊਗਾ, ਮੈਂ ਕਿੱਥੋਂ ਗਿਆਨੀ ਆ, ਮੈਂ ਕਿੱਥੋਂ ਬੇਅਕਲ ਆ, ਮੈਂ ਕਿੱਥੋਂ ਨਾ ਸਮਝ ਆ, ਮੈਨੂੰ ਤੇ ਸਾਰੀ ਸਮਝ ਆ। ਪਰ ਹੌਲੀ ਹੌਲੀ ਇਹ ਅਗਿਆਨਤਾ ਵੱਧ ਰਹੀ ਆ, ਦਿਨੋਂ ਦਿਨ ਮੂਰਖਤਾ ਵੱਧ ਰਹੀ ਆ। ਤੁਸੀਂ ਮਹਿਸੂਸ ਕਰਕੇ ਵੇਖੋ, ਮੈਂ ਇੱਕੋ ਉਦਾਹਰਨ ਦਿਆਂਗਾ, ਗੱਲ ਪਕੜ ਚ ਆ ਜਾਣੀ ਹੈ ਵੀ ਗੁਰੂ ਸਾਹਿਬ ਦਾ ਸ਼ਬਦ ਆ ਨਾ ਜਿਹੜਾ ਬਚਨ ਆ ਗੁਰੂ ਸਾਹਿਬ ਦਾ, ਯੂਨੀਵਰਸਲ। ਤੁਸੀਂ ਵੇਖੋ, ਅੱਜ ਤੋਂ 20 ਸਾਲ ਪਹਿਲਾਂ ਆਪਾਂ ਇਸੇ ਮੁਲਕ ਦੀ ਗੱਲ ਕਰ ਲਈਏ, 30 ਸਾਲ ਪਹਿਲਾਂ, 15 ਸਾਲ ਪਹਿਲਾਂ ਇੱਥੇ ਸਾਡੇ ਲੋਕ ਸਾਡੇ ਧਰਮ ਦੇ ਵਸਿੰਦੇ ਸੀ ਜਿਹੜੇ ਕੀ ਸੋਚਦੇ ਸੀ ਵੀ ਸਾਡਾ ਬੱਚਾ, ਸਾਡੀ ਧੀ, ਸਾਡਾ ਪੁੱਤ ਸਾਡੇ ਧਰਮ ਦੇ ਬੱਚਿਆਂ 'ਚ ਹੀ ਵਿਆਹਿਆ ਜਾਵੇ। ਇਹ ਮਨ ਦੇ ਵਿੱਚ ਤੌਖਲਾ ਹੁੰਦਾ ਸੀ ਵੀ ਮਤਾਂ ਕਿਤੇ ਕਿਸੇ ਹੋਰ ਦੂਜੀ ਮੱਤ ਵਿੱਚ ਇਹਦਾ ਵਿਆਹ ਹੋ ਜੇ ਕਿਤੇ, ਅਸੀਂ ਰੋਕ ਵੀ ਨਹੀਂ ਸਕਣਾ ਵੀ ਅਸੀਂ ਜਿਹੜੀ ਸਾਡੇ ਘਰ ਨੂੰਹ ਆਉਣੀ ਆ ਉਹ ਸਾਡੇ ਧਰਮ ਦੀ ਹੋਵੇ, ਜਾਂ ਜਿਹੜਾ ਸਾਡਾ ਜਵਾਈ ਬਣਨਾ, ਸਾਡੀ ਬੱਚੀ ਆਪਦਾ ਜਿਹੜਾ ਘਰ ਵਾਲਾ ਚੁਣੇ ਉਹ ਸਾਡੇ ਧਰਮ ਦਾ ਹੋਵੇ, ਸਾਡੇ ਵਿਚਾਰਾਂ ਦੇ ਮੇਲ ਦਾ ਹੋਵੇ। ਕਿਉਂਕਿ ਲੱਗਦਾ ਸੀ ਬੱਚੇ ਕਿਤੇ ਗਲਤ ਫੈਸਲਾ ਨਾ ਕਰਨ, ਉਹ ਅਗਿਆਨਤਾ 'ਚ ਕਿਤੇ ਹੋਰ ਪਾਸੇ ਨਾ ਪੈ ਜਾਣ।
ਪਰ ਇਹਨਾਂ 15-20 ਸਾਲਾਂ 'ਚ ਤਰੱਕੀ ਬਹੁਤ ਹੋ ਗਈ, ਸਾਰੇ ਆਪਾਂ ਇਹੀ ਸੋਚ ਰਹੇ ਹਾਂ। ਪਰ ਉਹ ਜਿਹੜੀ ਸੋਚ ਸੀਗੀ, ਉਹ ਜਿਹੜਾ ਡਰ ਸੀਗਾ, ਤੌਖਲਾ ਸੀਗਾ, ਉਹ ਵੀ ਤਰੱਕੀ ਕਰਕੇ ਅੱਗੇ ਆ ਗਿਆ। ਹੁਣ ਕੀ ਸੋਚ ਰਹੇ ਆ, ਹੁਣ ਮਾਪਿਆਂ ਦੇ ਅੰਦਰ ਡਰ ਕੀ ਆ? ਉਹ ਕਹਿੰਦੇ ਚਲੋ ਜਿਹੜੇ ਮਰਜ਼ੀ ਧਰਮ ਦੇ ਵਿੱਚ ਵਿਆਹ ਕਰਾ ਲੈਣ, ਪਰ ਮੇਰੀ ਲੜਕੀ ਵਿਆਹ ਲੜਕੇ ਨਾਲ ਹੀ ਕਰਾਵੇ, ਮੇਰਾ ਲੜਕਾ ਵਿਆਹ ਲੜਕੇ ਨਾਲ ਹੀ ਕਰਾਵੇ, ਕਿਤੇ ਇਹ ਨਾ ਹੋਵੇ ਕੱਲ ਨੂੰ ਮੇਰੇ ਸਾਹਮਣੇ ਆ ਕੇ ਕਹਿ ਦੇਵੇ ਵੀ ਮੈਂ ਤਾਂ ਫਲਾਣੇ ਲੜਕੇ ਨੂੰ ਆਪਦਾ ਪਤੀ ਮੰਨ ਲਿਆ। ਮੇਰੀ ਲੜਕੀ ਆ ਕੇ, ਮੇਰੀ ਬੇਟੀ ਆ ਕੇ ਮੇਰੇ ਸਾਹਮਣੇ ਇਹ ਨਾ ਆ ਕੇ ਆਖ ਦੇਵੇ ਵੀ ਆਪਣੀ ਮਾਂ ਨੂੰ ਕਿ ਮੰਮੀ ਮੈਂ ਆਪਣਾ ਵਿਆਹ ਕਰਾ ਲਿਆ, ਮੈਂ ਆਪਣਾ ਜੀਵਨ ਸਾਥੀ ਚੁਣ ਲਿਆ, ਫਲਾਨੀ ਲੜਕੀ ਮੇਰੀ ਜੀਵਨ ਸਾਥੀ ਆ, ਮੈਂ ਆ ਇੱਧਰ ਵਿਆਹ ਕਰਾ ਲਿਆ। ਇਹ ਹੁਣ ਫੈਸਲਾ ਦੱਸੋ, ਅਗਿਆਨਤਾ ਚੋਂ ਨਿਕਲ ਰਿਹਾ ਨਾ? ਇਹ ਅਗਿਆਨਤਾ ਫੈਲ ਰਹੀ ਹੈ ਕਿ ਗਿਆਨ ਫੈਲ ਰਿਹਾ? ਗੁਰੂ ਕਹਿੰਦੇ ਵੀ ਜਦੋਂ ਤੇਰੇ ਅੰਦਰੋਂ ਉਸ ਵਾਹਿਗੁਰੂ ਪਰਮਾਤਮਾ ਅਕਾਲ ਪੁਰਖ ਦਾ ਬਣਾਇਆ ਹੋਇਆ ਨਿਯਮ ਆ ਜਿਹੜਾ, ਉਹਦਾ ਬਣਾਇਆ ਹੋਇਆ ਕਾਨੂੰਨ ਆ ਜਿਹੜਾ, ਉਹਦਾ ਜਿਹੜਾ ਅਟਲ ਧਰਮ ਆ ਜਿਹੜਾ, ਉਹ ਤੇਰੇ ਅੰਦਰੋਂ ਮਿਟਣਾ ਸ਼ੁਰੂ ਹੋ ਗਿਆ, ਤਾਂ ਇਹਦਾ ਮਤਲਬ ਤੇਰੀ ਸੁਰਤ ਦੇ ਅੰਦਰ ਅਗਿਆਨਤਾ ਫੈਲਣੀ ਸ਼ੁਰੂ ਹੋ ਗਈ। ਤੇ ਫੈਲ ਰਹੀ ਆ, ਇਹਨੂੰ ਪ੍ਰਮੋਟ ਕੀਤਾ ਜਾ ਰਿਹਾ, ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਆ, ਬੱਚਿਆਂ ਦੇ ਬ੍ਰੇਨ ਵਾਸ਼ ਕੀਤੇ ਜਾ ਰਹੇ ਆ। ਜਿਹੜੀ ਗੱਲ ਅੱਜ ਆਪਾਂ 25 ਚ ਬੈਠੇ ਆ, ਸ਼ੁਰੂ ਚ ਇੰਨੀ ਤੇਜ਼ੀ ਨਾਲ ਵਧਣੀ ਆ ਇਹ, ਹੋ ਸਕਦਾ ਆਪਣੇ ਜੋ ਕੋਈ ਉਸ ਸਮੇਂ 'ਚ ਨਾ ਹੋਵੇ, 5-7 ਸਾਲਾਂ 'ਚ ਐਡੀ ਤਬਦੀਲੀ ਆਏਗੀ ਜਿਸ ਹਿਸਾਬ ਨਾਲ ਤੇ ਕੰਮ ਹੋ ਰਿਹਾ, ਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ। ਸਾਨੂੰ ਲੱਗ ਰਿਹਾ ਵੀ ਨਹੀਂ ਦੁਨੀਆ ਬਹੁਤ ਸਿਆਣੀ ਆ, ਵੀ ਕਿਹਨੂੰ ਨਹੀਂ ਪਤਾ, 2 ਸਾਲ ਦੇ ਬੱਚੇ ਨੂੰ ਸਾਰੀ ਸਮਝ ਆ। ਨਹੀਂ, ਉਹ ਸਾਰਾ ਕੁਝ ਹੀ ਨਾ ਸਮਝੀ ਚ ਹੋ ਰਿਹਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਇੱਕ ਪਾਵਨ ਬਚਨ ਹੈ ਗੁਰਬਾਣੀ ਅੰਦਰ, ਜਿਹਦੇ ਸਤਿਗੁਰੂ ਕਹਿੰਦੇ ਨੇ, ਬਿਨ ਨਾਮੈ ਜੱਗ ਕਮਲਾ ਫਿਰੈ। ਗੁਰੂ ਦੀ ਮੱਤ ਬਿਨਾ ਦੁਨੀਆ ਪਾਗਲ ਆ। ਸਿਆਣਾ ਕੰਮ ਨਹੀਂ ਹੈ, ਸਿਆਣੀ ਗੱਲ ਨਹੀਂ ਹੈ, ਚੰਗੀ ਗੱਲ ਨਹੀਂ ਹੈ। ਹੁਣ ਇਦਾਂ ਜਦੋਂ ਗੁਰੂ ਦੇ ਵਾਕ ਸੁਣਦਾ ਵਾ ਮਨੁੱਖ ਦਾ ਮਨ, ਇਹ ਕਹਿੰਦਾ ਇਦਾਂ ਕਿੱਦਾਂ ਹੋ ਸਕਦਾ? ਗੁਰੂ ਗ੍ਰੰਥ ਸਾਹਿਬ ਕਹਿੰਦੇ ਜਿੱਥੇ ਤੇਰੇ ਅੰਦਰੋਂ ਧਰਮ ਦਾ ਕਿਣਕਾ ਮਰ ਗਿਆ, ਪ੍ਰਮਾਤਮਾ ਅਕਾਲ ਪੁਰਖ ਦੇ ਰੱਬੀ ਹੁਕਮ ਤੋਂ ਤੂੰ ਆਕੀ ਹੋ ਗਿਆ, ਤੂੰ ਪਾਗਲ ਹੋ ਗਿਆ, ਕਮਲਾ ਹੋ ਗਿਆ। ਬੰਦਾ ਮੰਨਦਾ ਨਹੀਂ, ਕਹਿੰਦਾ ਮੈਂ ਤੇ ਜ਼ਮਾਨਾ ਐਡਾ ਤੇਜ਼ ਹੋ ਗਿਆ, ਬੰਦਾ ਕਹਿੰਦਾ ਸਾਰੀ ਦੁਨੀਆ ਮੇਰੇ ਹੱਥ 'ਚ ਆ, ਮੈਨੂੰ ਦੱਸੋ ਕਿਹੜੀ ਗੱਲ ਦਾ ਨਹੀਂ ਪਤਾ, ਇੱਥੇ ਮੈਂ 2 ਅੱਖਰ ਟਾਈਪ ਕਰਾਂ ਸਾਰਾ ਗਿਆਨ ਮੇਰੇ ਸਾਹਮਣੇ ਆ ਜਾਊਗਾ, ਮੈਂ ਕਿੱਥੋਂ ਗਿਆਨੀ ਆ, ਮੈਂ ਕਿੱਥੋਂ ਬੇਅਕਲ ਆ, ਮੈਂ ਕਿੱਥੋਂ ਨਾ ਸਮਝ ਆ, ਮੈਨੂੰ ਤੇ ਸਾਰੀ ਸਮਝ ਆ।
ਪਰ ਹੌਲੀ ਹੌਲੀ ਇਹ ਅਗਿਆਨਤਾ ਵੱਧ ਰਹੀ ਆ, ਦਿਨੋਂ ਦਿਨ ਮੂਰਖਤਾ ਵੱਧ ਰਹੀ ਆ। ਤੁਸੀਂ ਮਹਿਸੂਸ ਕਰਕੇ ਵੇਖੋ, ਮੈਂ ਇੱਕੋ ਉਦਾਹਰਨ ਦਿਆਂਗਾ, ਗੱਲ ਪਕੜ ਚ ਆ ਜਾਣੀ ਹੈ ਵੀ ਗੁਰੂ ਸਾਹਿਬ ਦਾ ਸ਼ਬਦ ਆ ਨਾ ਜਿਹੜਾ ਬਚਨ ਆ ਗੁਰੂ ਸਾਹਿਬ ਦਾ, ਯੂਨੀਵਰਸਲ। ਤੁਸੀਂ ਵੇਖੋ, ਅੱਜ ਤੋਂ 20 ਸਾਲ ਪਹਿਲਾਂ, ਆਪਾਂ ਇਸੇ ਮੁਲਕ ਦੀ ਗੱਲ ਕਰ ਲਈਏ, 30 ਸਾਲ ਪਹਿਲਾਂ, 15 ਸਾਲ ਪਹਿਲਾਂ ਇੱਥੇ ਸਾਡੇ ਲੋਕ, ਸਾਡੇ ਧਰਮ ਦੇ ਵਸਿੰਦੇ ਸੀ ਜਿਹੜੇ, ਕੀ ਸੋਚਦੇ ਸੀ ਵੀ ਸਾਡਾ ਬੱਚਾ, ਸਾਡੀ ਧੀ, ਸਾਡਾ ਪੁੱਤ ਸਾਡੇ ਧਰਮ ਦੇ ਬੱਚਿਆਂ 'ਚ ਹੀ ਵਿਆਹਿਆ ਜਾਵੇ। ਇਹ ਮਨ ਦੇ ਵਿੱਚ ਤੌਖਲਾ ਹੁੰਦਾ ਸੀ ਵੀ ਮਤਾਂ ਕਿਤੇ ਕਿਸੇ ਹੋਰ ਦੂਜੀ ਮੱਤ ਵਿੱਚ ਇਹਦਾ ਵਿਆਹ ਹੋ ਜੇ ਕਿਤੇ, ਅਸੀਂ ਰੋਕ ਵੀ ਨਹੀਂ ਸਕਣਾ ਵੀ ਅਸੀਂ ਜਿਹੜੀ ਸਾਡੇ ਘਰ ਨੂੰਹ ਆਉਣੀ ਆ ਉਹ ਸਾਡੇ ਧਰਮ ਦੀ ਹੋਵੇ, ਜਾਂ ਜਿਹੜਾ ਸਾਡਾ ਜਵਾਈ ਬਣਨਾ, ਸਾਡੀ ਬੱਚੀ ਆਪਦਾ ਜਿਹੜਾ ਘਰ ਵਾਲਾ ਚੁਣੇ ਉਹ ਸਾਡੇ ਧਰਮ ਦਾ ਹੋਵੇ, ਸਾਡੇ ਵਿਚਾਰਾਂ ਦੇ ਮੇਲ ਦਾ ਹੋਵੇ। ਕਿਉਂਕਿ ਲੱਗਦਾ ਸੀ ਬੱਚੇ ਕਿਤੇ ਗਲਤ ਫੈਸਲਾ ਨਾ ਕਰਨ, ਉਹ ਅਗਿਆਨਤਾ 'ਚ ਕਿਤੇ ਹੋਰ ਪਾਸੇ ਨਾ ਪੈ ਜਾਣ। ਪਰ ਇਹਨਾਂ 15-20 ਸਾਲਾਂ 'ਚ ਤਰੱਕੀ ਬਹੁਤ ਹੋ ਗਈ, ਸਾਰੇ ਆਪਾਂ ਇਹੀ ਸੋਚ ਰਹੇ ਹਾਂ। ਪਰ ਉਹ ਜਿਹੜੀ ਸੋਚ ਸੀਗੀ, ਉਹ ਜਿਹੜਾ ਡਰ ਸੀਗਾ, ਤੌਖਲਾ ਸੀਗਾ, ਉਹ ਵੀ ਤਰੱਕੀ ਕਰਕੇ ਅੱਗੇ ਆ ਗਿਆ। ਹੁਣ ਕੀ ਸੋਚ ਰਹੇ ਆ, ਹੁਣ ਮਾਪਿਆਂ ਦੇ ਅੰਦਰ ਡਰ ਕੀ ਆ? ਉਹ ਕਹਿੰਦੇ ਚਲੋ ਜਿਹੜੇ ਮਰਜ਼ੀ ਧਰਮ ਦੇ ਵਿੱਚ ਵਿਆਹ ਕਰਾ ਲੈਣ, ਪਰ ਮੇਰੀ ਲੜਕੀ ਵਿਆਹ ਲੜਕੇ ਨਾਲ ਹੀ ਕਰਾਵੇ, ਮੇਰਾ ਲੜਕਾ ਵਿਆਹ ਲੜਕੇ ਨਾਲ ਹੀ ਕਰਾਵੇ, ਕਿਤੇ ਇਹ ਨਾ ਹੋਵੇ ਕੱਲ ਨੂੰ ਮੇਰੇ ਸਾਹਮਣੇ ਆ ਕੇ ਕਹਿ ਦੇਵੇ ਵੀ ਮੈਂ ਤਾਂ ਫਲਾਣੇ ਲੜਕੇ ਨੂੰ ਆਪਦਾ ਪਤੀ ਮੰਨ ਲਿਆ। ਮੇਰੀ ਲੜਕੀ ਆ ਕੇ, ਮੇਰੀ ਬੇਟੀ ਆ ਕੇ ਮੇਰੇ ਸਾਹਮਣੇ ਇਹ ਨਾ ਆ ਕੇ ਆਖ ਦੇਵੇ ਵੀ ਆਪਣੀ ਮਾਂ ਨੂੰ ਕਿ ਮੰਮੀ ਮੈਂ ਆਪਣਾ ਵਿਆਹ ਕਰਾ ਲਿਆ, ਮੈਂ ਆਪਣਾ ਜੀਵਨ ਸਾਥੀ ਚੁਣ ਲਿਆ, ਫਲਾਨੀ ਲੜਕੀ ਮੇਰੀ ਜੀਵਨ ਸਾਥੀ ਆ, ਮੈਂ ਆ ਇੱਧਰ ਵਿਆਹ ਕਰਾ ਲਿਆ। ਇਹ ਹੁਣ ਫੈਸਲਾ ਦੱਸੋ, ਅਗਿਆਨਤਾ ਚੋਂ ਨਿਕਲ ਰਿਹਾ ਨਾ? ਇਹ ਅਗਿਆਨਤਾ ਫੈਲ ਰਹੀ ਹੈ ਕਿ ਗਿਆਨ ਫੈਲ ਰਿਹਾ? ਗੁਰੂ ਕਹਿੰਦੇ ਵੀ ਜਦੋਂ ਤੇਰੇ ਅੰਦਰੋਂ ਉਸ ਵਾਹਿਗੁਰੂ ਪਰਮਾਤਮਾ ਅਕਾਲ ਪੁਰਖ ਦਾ ਬਣਾਇਆ ਹੋਇਆ ਨਿਯਮ ਆ ਜਿਹੜਾ, ਉਹਦਾ ਬਣਾਇਆ ਹੋਇਆ ਕਾਨੂੰਨ ਆ ਜਿਹੜਾ, ਉਹਦਾ ਜਿਹੜਾ ਅਟਲ ਧਰਮ ਆ ਜਿਹੜਾ, ਉਹ ਤੇਰੇ ਅੰਦਰੋਂ ਮਿਟਣਾ ਸ਼ੁਰੂ ਹੋ ਗਿਆ, ਤਾਂ ਇਹਦਾ ਮਤਲਬ ਤੇਰੀ ਸੁਰਤ ਦੇ ਅੰਦਰ ਅਗਿਆਨਤਾ ਫੈਲਣੀ ਸ਼ੁਰੂ ਹੋ ਗਈ। ਤੇ ਫੈਲ ਰਹੀ ਆ, ਇਹਨੂੰ ਪ੍ਰਮੋਟ ਕੀਤਾ ਜਾ ਰਿਹਾ, ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਆ, ਬੱਚਿਆਂ ਦੇ ਬ੍ਰੇਨ ਵਾਸ਼ ਕੀਤੇ ਜਾ ਰਹੇ ਆ।
ਜਿਹੜੀ ਗੱਲ ਅੱਜ ਆਪਾਂ 25 'ਚ ਬੈਠੇ ਆ, ਸ਼ੁਰੂ 'ਚ, ਇੰਨੀ ਤੇਜ਼ੀ ਨਾਲ ਵਧਣੀ ਹੈ ਇਹ, ਹੋ ਸਕਦਾ ਆਪਣੇ ਚੋਂ ਕੋਈ ਉਸ ਸਮੇਂ 'ਚ ਨਾ ਹੋਵੇ, 5-7 ਸਾਲਾਂ 'ਚ ਐਡੀ ਤਬਦੀਲੀ ਆਏਗੀ, ਜਿਸ ਹਿਸਾਬ ਨਾਲ ਤੇ ਕੰਮ ਹੋ ਰਿਹਾ, ਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ। ਸਾਨੂੰ ਲੱਗ ਰਿਹਾ ਵੀ ਨਹੀਂ, ਦੁਨੀਆ ਬਹੁਤ ਸਿਆਣੀ ਆ, ਵੀ ਕਿਹਨੂੰ ਨਹੀਂ ਪਤਾ, 2 ਸਾਲ ਦੇ ਬੱਚੇ ਨੂੰ ਸਾਰੀ ਸਮਝ ਆ। ਨਹੀਂ, ਉਹ ਸਾਰਾ ਕੁਝ ਹੀ ਨਾ ਸਮਝੀ ਚ ਹੋ ਰਿਹਾ।